ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੇ ਚੈਨਲ ਦੇ ਉੱਤੇ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਤੁਹਾਨੂੰ ਜਾਣਕਾਰੀ ਮਿਲੂਗੀ ਆਪਣੇ ਜਾਫਾ ਵੈਰਾਈਟੀ ਦੀ। ਸਿਟਰਸ ਫਲ ਨੇ ਜਿਹੜੇ, ਜਿਨ੍ਹਾਂ ਨੂੰ ਖੱਟੇ ਫਲਾਂ ਦੀਆਂ ਵੈਰਾਈਟੀਆਂ, ਕੀਨੂ, ਮਾਲਟਾ, ਮੌਸੰਮੀ, ਸੰਤਰਾ, ਉਹਨਾਂ ਵਿੱਚ ਇੱਕ ਵੈਰਾਈਟੀ ਹੈ ਜਾਫਾ। ਇਹ ਜਿਹੜਾ ਜਾਫਾ, ਇਹਦੀ ਦੇਖੋ ਖਾਸੀਅਤ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਛੇਤੀ ਤਿਆਰ ਹੁੰਦਾ। ਇੱਕ ਰੰਗ ਇਹਦਾ ਪੀਲਾ ਰਹਿੰਦਾ ਤੇ ਅੰਦਰੋਂ ਫਾੜੀਆਂ ਵੀ ਇਹਦੀਆਂ ਪੀਲੀਆਂ ਰਹਿੰਦੀਆਂ ਨੇ। ਇਹ ਆਪਾਂ ਆਪਣੇ ਘਰ ਇੱਥੇ ਸ਼ਹਿਰ ਦੇ ਵਿੱਚ ਲਾਇਆ ਹੋਇਆ, ਕੋਠੀ ਦੇ ਵਿੱਚ। ਤੇ ਦੇਖੋ ਇਹਦੇ ਇਹ ਤੀ ਦੋ ਤੀਜੇ ਸਾਲ ਦੇ ਵਿੱਚ ਇਹ ਪੌਦਾ, ਹੁਣ ਦੋ ਸਾਲ ਬਾਅਦ ਇਹਨੂੰ ਫਲ ਆਇਆ ਤੇ ਮਤਲਬ ਵੀਹ ਕੁ ਕਿੱਲੋ ਫਲ ਇਹਨੂੰ ਲੱਗਿਆ। ਇੰਨਾ ਕੁ ਫਲ ਰਹਿ ਗਿਆ, ਕੁਛ ਅਸੀਂ ਤੋੜ ਲਿਆ ਤੇ ਇੰਨਾ ਕੁ ਇਹਨੂੰ ਰਿਹਾ। ਦੇਖੋ ਬਹੁਤ ਸੋਹਣਾ ਫਲ ਹੈ ਇਹਦਾ ਕੁਛ ਤੁਹਾਨੂੰ। ਤੇ ਇਹਦੇ ਵਿੱਚ ਇੱਕ ਹੋਰ ਤੁਹਾਨੂੰ ਦਿਖਾਉਂਦੇ ਹਾਂ ਕਿ ਫਰੂਟ ਫਲਾਈ ਦਾ ਅਟੈਕ ਨੂੰ ਰੋਕਣ ਵਾਸਤੇ ਇਹਦੇ ਵਿੱਚ ਆਹ ਇੱਕ ਆਪਾਂ ਟਰੈਪ ਲਾਇਆ, ਫੈਰੋਮੋਨ ਟਰੈਪ ਕਹਿ ਦਿੰਦੇ ਨੇ ਇਹਨੂੰ, ਇੱਦਾਂ ਦਾ। ਤੇ ਦੇਖੋ ਫਰੂਟ ਫਲਾਈ ਕਿਵੇਂ ਫਸੀ ਹੋਈ ਹੈ ਵਿੱਚ ਇਹਦੇ, ਦੇਖ ਸਕਦੇ ਹੋ ਉਹਦੇ 'ਚ। ਇਹ ਚਾਲੀ ਤੋਂ ਪੰਤਾਲੀ ਦਿਨ ਚੱਲਦਾ ਇਹ ਟਰੈਪ ਹੈ ਜਿਹੜਾ। ਇਹ ਜਿਵੇਂ ਹੁਣ ਵਿੱਚ ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਅਮਰੂਦ ਗਲ ਗਏ ਜਾਂ ਇਹਨਾਂ ਵਿੱਚ ਡੰਗ ਮਾਰ ਕੇ ਉਹ ਆਪਣੇ ਆਂਡੇ ਦੇ ਜਾਂਦੀ ਹੈ ਆਪਣੇ ਫਰੂਟ ਦੇ ਵਿੱਚ, ਤੇ ਉਹ ਸਾਰੇ ਇਹਦੇ ਵਿੱਚ ਫਸ ਜਾਂਦੇ ਨੇ। ਜਿਹੜੇ ਮੇਲ ਨੇ ਉਹ ਸਾਰੇ ਇਹਦੇ ਵਿੱਚ ਫਸ ਜਾਂਦੇ ਨੇ ਤੇ ਜਿਹੜੀਆਂ ਫੀਮੇਲ ਨੇ ਉਹ ਸਾਰੀਆਂ ਆਸੇ-ਪਾਸੇ ਘੁੰਮਦੀਆਂ ਰਹਿੰਦੀਆਂ ਨੇ, ਤੇ ਜਿਸ ਕਰਕੇ ਉਹ ਅੰਡੇ ਨਹੀਂ ਦੇ ਪਾਉਂਦੇ ਹੈਗੇ ਇਹਦੇ ਵਿੱਚ ਜਾ ਕੇ। ਜਿਹੜਾ ਹੁਣ ਡੰਗ ਮਾਰਦੇ ਉਹਨਾਂ ਦੇ ਅੱਗੇ ਕੀੜੇ ਬਣਦੇ ਨੇ, ਤੇ ਇਹਦੇ ਕਰਕੇ ਆਪਾਂ ਨੂੰ ਕੋਈ ਸਪਰੇਅ ਵਗੈਰਾ ਅਸੀਂ ਇਹਦੇ ਲਈ ਕੁਛ ਨਹੀਂ ਕੀਤਾ। ਟਰੈਪ ਲਾਇਆ ਤੇ ਟਰੈਪ 'ਚ ਮੱਖੀ ਫਸ ਗਈ ਤੇ ਦੇਖੋ ਸਾਰਾ ਫਲ ਕਾਣਾ, ਕੋਈ ਕਾਣਾ ਨਹੀਂ ਹੈਗਾ, ਬਹੁਤ ਵਧੀਆ। ਕੋਈ ਪੰਜ ਦਸ ਪਰਸੈਂਟ ਹੋਇਆ ਵੀ ਹੋਊਗਾ, ਪਰ ਮੋਸਟਲੀ ਸਾਫ਼ ਰਿਹਾ ਇਹ। ਤੇ ਇਹ ਚੀਜ਼ ਜਿਹੜੀ ਹੈਗੀ ਆ, ਤੁਹਾਨੂੰ ਥੋੜ੍ਹਾ ਇੱਕ ਫਲ ਤੋੜ ਕੇ ਵੀ ਦਿਖਾਉਂਦੇ ਆ। ਦੇਖੋ ਜੀ, ਇਹ ਹੈਗਾ ਇਹਦਾ ਫਲ ਤੇ ਬਹੁਤ ਸੋਹਣਾ ਫਲ ਆ ਇਹ। ਤੇ ਇਹਦੀ ਫਾੜੀ ਵੀ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਆ। ਹਾਂਜੀ ਵੀਰੋ, ਇਹ ਦੇਖੋ ਇਹਦਾ ਜਿਹੜਾ ਫਲ ਹੈ ਇਹ ਬਾਹਰੋਂ ਵੀ ਪੀਲਾ ਹੀ ਰਹਿੰਦਾ ਤੇ ਇਹ ਜਾਫਾ ਇਹ, ਤੇ ਅੰਦਰੋਂ ਇਹ ਪੂਰਾ ਪੀਲਾ। ਜਿਹੜਾ ਮੌਸੰਮੀ ਹੁੰਦੀ ਹੈ ਉਹ ਵੀ ਇੱਦਾਂ ਰੰਗ ਦਿੰਦੀ ਹੈ, ਪਰ ਬਾਹਰੋਂ ਹਰੀ ਹੁੰਦੀ ਹੈ। ਤੇ ਜਿਹੜਾ ਆਪਣਾ ਕੀਨੂ ਹੈ, ਕੀਨੂ ਇਹ ਆ ਵੀ ਕੀਨੂ ਅੰਦਰੋਂ ਦੀ ਸੰਤਰੀ ਰੰਗ ਦਾ ਰਹਿੰਦਾ ਹੈ, ਪਰ ਇਹ ਛੇਤੀ ਤਿਆਰ ਹੁੰਦਾ, ਜਿਵੇਂ ਡੇਜ਼ੀ ਤਿਆਰ ਹੁੰਦੀ ਹੈ ਜਾਂ ਇਹ ਇਹ ਛੇਤੀ ਤਿਆਰ ਹੋਣ ਵਾਲੇ ਫਲ ਨੇ। ਕੀਨੂ ਨਾਲੋਂ ਇਹ ਵੀਹ ਪੱਚੀ ਦਿਨ ਪਹਿਲਾਂ ਤਿਆਰ ਹੁੰਦੇ ਨੇ, ਲਾਸਟ ਖਤਮ ਹੋ ਜਾਂਦੇ ਨੇ ਵੀਹ ਪੱਚੀ ਦਿਨ ਪਹਿਲਾਂ ਹੀ। ਇਹ ਇਹ ਹੁਣ ਪੱਕ ਕੇ ਤਿਆਰ ਨੇ। ਜੇ ਅਗਲਾ ਕੋਈ ਬੰਦਾ ਆਪਣਾ ਬਾਗ ਵੀ ਲਾਉਣਾ ਚਾਹੁੰਦਾ ਤਾਂ ਬਹੁਤ ਵਧੀਆ ਵੈਰਾਈਟੀ ਹੈ ਇਹ ਜਾਫਾ, ਤੇ ਬਹੁਤ ਚੰਗੀ ਵੈਰਾਈਟੀ ਹੈ ਜੀ। ਬਾਕੀ ਤੁਹਾਨੂੰ ਅਗਲੇ ਵੀਡੀਓ ਵਿੱਚ ਮਿਲਦੇ ਆ ਜੀ। ਧੰਨਵਾਦ।